ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਸਮੂਹ nahang singh ਜਥੇਬੰਦੀਆਂ ਨੂੰ ਫਤਿਹ ਪ੍ਰਵਾਨ ਕਰਨੀ। ਅੱਜ ਬਹੁਤ ਘਟਨਾ ਮਾੜੀ ਹੋਈ ਆ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਧਰਤੀ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ, ਜੋ ਜਥੇਬੰਦੀਆਂ ਸਰਬੱਤ ਮਹੱਲਾ ਖੇਡਦੇ ਹੋਇਆਂ ਮਹੱਲੇ ਨੂੰ ਜਾਂਦਿਆਂ ਹੋਇਆਂ ਉੱਥੇ ਬਾਬਾ ਮੇਜਰ ਸਿੰਘ ਜੀ ਸਤਿਕਾਰਯੋਗ ਮਹਾਂਪੁਰਸ਼ ਜੋ ਮਹੱਲਾ ਖੇਡਣ ਜਾ ਰਹੇ ਸਨ, ਉਹਨਾਂ ਦੇ ਉੱਤੇ ਜੋ ਸੋਸ਼ਲ ਮੀਡੀਆ ਉੱਤੇ ਜੋ ਚੱਲ ਰਹੀਆਂ ਖਬਰਾਂ ਦੇ ਵਿੱਚੋਂ ਸੁਣਿਆ ਸੀ, ਬਾਬਾ ਜੀ ਦੇ ਉੱਤੇ ਅਟੈਕ ਹੋਇਆ ਤੇ ਉੱਥੇ ਹੀ ਅਤੀ ਸਤਿਕਾਰਯੋਗ ਭਾਈ ਕਿੱਲੀ ਪੀਰ ਸਿੰਘ ਜੀ, ਜੋ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ ਮੌਜੂਦਾ ਜਥੇਦਾਰ, ਉਹਨਾਂ ਦੇ ਸੇਵਾਦਾਰ, ਉਹ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਦੇ ਇੱਕਦਮ ਲਾਗੇ ਖੜੇ ਅੱਗੇ ਹੋ ਗਏ ਤੇ ਗੋਲੀ ਉਹਨਾਂ ਨੂੰ ਵੱਜ ਗਈ ਤੇ ਉਹਨਾਂ ਦੀ ਉੱਥੇ ਹੀ ਮੌਤ ਹੋ ਗਈ। ਤਾਂ ਬਹੁਤ ਮਾੜੀ ਘਟਨਾ ਹੈ, ਨਿੰਦਨਯੋਗ ਘਟਨਾ ਹੈ ਕਿ ਜੋ ਨਹੀਂ ਹੋਣੀ ਚਾਹੀਦੀ ਹੈ। ਦਾਸ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਹੀਰਾ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਸ਼, ਜੋ ਸ਼ਾਸਤਰ ਵਿੱਦਿਆ ਦੇ ਧਨੀ, ਜੋ ਸ਼ਾਸਤਰ ਵਿੱਦਿਆ ਇਸ ਪੰਥ ਦੇ ਵਿੱਚ ਸੰਸਾਰ ਦੇ ਵਿੱਚ ਸਿਖਾ ਕੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਪੰਜ ਸਾਲ ਹੋ ਗਏ ਬਾਬਾ ਜੀ ਨੂੰ ਸੰਸਾਰ ਤੋਂ ਗਿਆਂ ਨੂੰ। ਉਹਨਾਂ ਤੋਂ ਬਾਅਦ ਉਹਨਾਂ ਦੇ ਛੋਟੇ ਭਾਈ ਸਾਹਿਬ ਜੀ ਕਿੱਲੀ ਪੀਰ ਸਿੰਘ, ਤਿੰਨ ਸਾਲ ਹੋ ਗਏ ਆ ਉਹਨਾਂ ਨੂੰ ਸੰਸਾਰ ਤੋਂ ਗਿਆਂ ਨੂੰ। ਨਾਂ ਉਹਨਾਂ ਦਾ ਕਿੱਲੀ ਪੀਰ ਸੀ ਬਾਬਾ ਹੀਰਾ ਸਿੰਘ ਜੀ ਮਹਾਂਪੁਰਸ਼, ਉਹਨਾਂ ਦੇ ਛੋਟੇ ਬ੍ਰਦਰ ਦਾ ਕਿੱਲੀ ਪੀਰ ਸਿੰਘ ਕਿਹਾ ਜਾਂਦਾ ਸੀਗਾ। ਉਸ ਤਰ੍ਹਾਂ ਹੀ ਅੱਜ ਨਾਂ ਜਿਹੜਾ ਸਿੰਘਾਂ ਦਾ ਸਿੰਘਾਂ ਦੇ ਨਾਲ ਰਲ ਜਾਂਦਾ ਹੈ। ਤੇ ਇਹ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸੇਵਾਦਾਰ ਭਾਈ ਕਿੱਲੀ ਪੀਰ ਸਿੰਘ ਜੀ, ਜਿਨ੍ਹਾਂ ਦੇ ਗੋਲੀ ਵੱਜੀ ਹੈ। ਔਰ ਸੋਸ਼ਲ ਮੀਡੀਆ ਉੱਤੇ ਜੋ ਖਬਰ ਚੱਲ ਰਹੀ ਹੈ ਇਸ ਟਾਈਮ, ਤੋਂ ਜੋ ਪੁਲਿਸ ਹੈ ਉਹਨਾਂ ਦੇ ਕੋਲ ਜੋ ਸਿੰਘਾਂ ਨੇ ਨਾਂ ਲਿਖ ਦਿੱਤਾ ਹੈ, ਉਹਨਾਂ ਨੂੰ ਦੱਸਿਆ ਹੈ, ਉਹ ਜਥੇਦਾਰ ਬਾਬਾ ਹੀਰਾ ਸਿੰਘ ਜੀ ਮਹਾਂਪੁਰਸ਼ ਸੱਚਖੰਡ ਵਾਸੀ, ਉਹਨਾਂ ਦਾ ਅੱਗੇ ਲਾ ਕੇ ਤੇ ਪਿੱਛੇ ਬਾਬਾ ਕਿੱਲੀ ਪੀਰ ਜੀ ਦਾ ਲਾਤਾ, ਕਿਉਂਕਿ ਉਹਨਾਂ ਦੇ ਭਾਈ ਸਾਹਿਬ ਜੀ ਉਹਨਾਂ ਦਾ ਨਾਮ ਹੀ ਕਿੱਲੀ ਪੀਰ ਸਿੰਘ ਸੀਗਾ, ਨਾਂ ਰਲਦੇ ਨੇ। ਤਾਂ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਕਿੱਲੀ ਪੀਰ ਸਿੰਘ ਜੀ ਨੂੰ ਬਾਬਾ ਹੀਰਾ ਸਿੰਘ ਜੀ ਦੇ ਛੋਟੇ ਵੀਰ ਜੀ, ਜਿਨ੍ਹਾਂ ਨੂੰ ਤਿੰਨ ਸਾਲ ਹੋ ਗਏ ਸੰਸਾਰ ਦੇ ਉੱਤੋਂ ਗਿਆ ਨੂੰ, ਤੇ ਉਹਨਾਂ ਦਾ ਹੱਥੀਂ ਸੰਸਕਾਰ ਜਿਹੜਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਦੇ ਉੱਤੇ ਹੁਣ ਅੱਜ ਅਟੈਕ ਹੋਇਆ ਤੇ ਇੱਕਦਮ ਭਾਈ ਸਾਹਿਬ ਭਾਈ ਕਿੱਲੀ ਪੀਰ ਸਿੰਘ ਜੀ ਅੱਗੇ ਆਏ, ਉਹਨਾਂ ਦੇ ਨਾਂ ਦੇ ਨਾਲ ਹੀ ਸਿੰਘਾਂ ਦਾ ਜਿਹੜਾ ਨਾਂ ਰਲਿਆ ਹੋਇਆ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਮਹਾਂਪੁਰਸ਼ਾਂ ਨੇ ਆਪ ਸੰਸਕਾਰ ਬਾਬਾ ਕਿੱਲੀ ਪੀਰ ਸਿੰਘ ਜੀ ਦਾ ਆਪਣੇ ਸਥਾਨ ਦੇ ਉੱਤੇ ਕੀਤਾ ਸੀਗਾ। ਤਾਂ ਇਹ ਨਾਂ ਜਿਹੜਾ ਰਲਦਾ ਹੈ ਪਰ ਵੱਖਰੇ ਹੈ। ਉਹ ਪਿੰਡ ਦਨਿਆਲ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਲਾਗੇ ਹੀ ਦਨਿਆਲ ਨਗਰ ਹੈ, ਜਿੱਥੋਂ ਦੇ ਨਿਵਾਸੀ ਸੀਗੇ ਬਾਬਾ ਜੀ ਮਹਾਂਪੁਰਸ਼ ਤੇ ਛੋਟੇ ਭਾਈ ਕਿੱਲੀ ਪੀਰ ਸਿੰਘ ਜੀ, ਉਹ ਪਿੰਡ ਦਨਿਆਲ ਹੈ। ਇਹ ਭਾਈ ਸਾਹਿਬ ਭਾਈ ਕਿੱਲੀ ਪੀਰ ਸਿੰਘ ਜੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸੇਵਾਦਾਰ, ਇਹ ਤਰਨ ਤਾਰਨ ਵਾਲੀ ਸਾਈਡ ਦੇ ਲਾਗੇ ਇਹਨਾਂ ਦਾ ਨਗਰ ਹੈ। ਤੇ ਜੋ ਉੱਤੇ ਖਬਰਾਂ ਦੇ ਵਿੱਚ ਜੋ ਸੋਸ਼ਲ ਮੀਡੀਆ ਉੱਤੇ ਆ ਰਿਹਾ ਹੈ, ਉਹ ਸਾਡੇ ਅਤੀ ਸਤਿਕਾਰਯੋਗ ਪਿਤਾ ਜੀ ਸੱਚਖੰਡ ਵਾਸੀ ਮਹਾਂਪੁਰਸ਼ ਸੱਚ ਬਾਬਾ ਹੀਰਾ ਸਿੰਘ ਜੀ ਦਾ ਆ ਰਿਹਾ ਹੈ। ਉਸ ਤੋਂ ਮਗਰ ਬਾਬਾ ਕਿੱਲੀ ਪੀਰ ਜੀ ਦਾ ਸਾਡੇ ਚਾਚਾ ਜੀ ਦਾ ਆ ਰਿਹਾ ਹੈ। ਪਰ ਗੁਰੂ ਖਾਲਸਾ ਜੀ ਸਾਰੀਆਂ ਸੰਗਤਾਂ ਨੂੰ ਦੱਸ ਦਈਏ ਕਿ ਉਹਨਾਂ ਨੂੰ ਬਹੁਤ ਕਾਫੀ ਸਮਾਂ ਹੋ ਗਿਆ ਵਾ ਸੰਸਾਰ ਤੋਂ ਗਿਆ ਨੂੰ। ਇਹ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸੇਵਾਦਾਰ ਬਾਬਾ ਕਿੱਲੀ ਪੀਰ ਸਿੰਘ ਜੀ ਸੀਗੇ, ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦੇ ਸੀ, ਜੋ ਅੱਜ ਗੋਲੀ ਦਾ ਉਹਨਾਂ ਦੇ ਵੱਜਣ ਦੇ ਨਾਲ ਉੱਥੇ ਹੀ ਡੈਥ ਹੋ ਗਈ ਹੈ। ਗੁਰੂ ਖਾਲਸਾ ਜੀ ਬਹੁਤ ਮਾੜੀ ਗੱਲ ਹੈ। ਮੈਂ ਬੇਨਤੀ ਕਰਾਂ ਸਾਰਿਆਂ ਸਿੰਘਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਇਹ ਸਮੇਂ ਤੋਂ ਤਾਂ ਦੂਰ ਹੋ ਜਾਈਏ। ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨੂੰ ਮਾਰਨ ਤੇ ਲੱਗੇ ਹੋਏ ਹਾਂ। ਅਸੀਂ ਸਤਿਗੁਰ ਸੰਗਤ ਨੂੰ ਕੀ ਉਪਦੇਸ਼ ਦੇਵਾਂਗੇ? ਗੁਰੂ ਖਾਲਸਾ ਜੀ ਸਾਨੂੰ ਸਮਝਣ ਦੀ ਲੋੜ ਹੈ। ਅੱਜ ਕੱਲ੍ਹ ਤਾਂ ਬਚਾਅ ਆਪਣਾ ਕਰੋ ਤਾਂ ਉਹ ਵੀ ਬਹੁਤ ਚੰਗਾ ਹੈ, ਪਰ ਗੁਰੂ ਖਾਲਸਾ ਜੀ ਬੇਨਤੀ ਹੈ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਬਹੁਤ ਮਾੜੀ ਘਟਨਾ ਹੋਈ ਹੈ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ, ਜੋ ਮਹਾਂਪੁਰਸ਼ਾਂ ਦੇ ਉੱਤੇ ਵੀ ਅਟੈਕ ਕੀਤਾ ਜਾ ਰਿਹਾ ਸੀਗਾ ਤੇ ਉਹ ਜਿਹੜਾ ਸਿੰਘ ਅੱਗੇ ਆ ਗਿਆ, ਭਾਈ ਕਿੱਲੀ ਪੀਰ ਸਿੰਘ ਜੀ ਸੇਵਾਦਾਰ ਮਹਾਂਪੁਰਸ਼ਾਂ ਦਾ ਕਿੰਨਾ ਪਿਆਰਾ ਸੇਵਾਦਾਰ ਸੀਗਾ। ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਪੰਥ ਦੀ ਸੇਵਾ ਕਰਦੇ ਆ ਰਹੇ ਸੀ, ਰਾਗੀਆਂ ਦੀ, ਘੋੜਿਆਂ ਦੀ ਸੇਵਾ ਕਰਦੇ ਆ ਰਹੇ ਸੀਗੇ। ਬਹੁਤ ਦੁੱਖ ਹੋ ਰਿਹਾ ਹੈ ਉਹਨਾਂ ਦਾ ਇਹ ਸੁਣਿਆ ਸੁਣ ਕੇ, ਤੇ ਜੋ ਸੋਸ਼ਲ ਮੀਡੀਆ ਉੱਤੇ ਪੁਲਿਸ ਪ੍ਰਸ਼ਾਸਨ ਨੇ ਵੀ ਬਿਆਨ ਦਿੱਤੇ ਨੇ, ਤੋਂ ਫਿਰ ਉਹ ਮੈਂ ਸੁਣਦਾ ਪਿਆ ਸੀ, ਇੱਕਦਮ ਮੈਨੂੰ ਜਿਹੜਾ ਵਾ ਮੈਸੇਜ ਆਇਆ ਸਾਡੇ ਲਾਗੇ ਸਿੰਘਾਂ ਦਾ ਕਿ ਇਸ ਤਰ੍ਹਾਂ ਬਾਬਾ ਜੀ ਦਾ ਨਾਂ ਆ ਰਿਹਾ ਵਾ ਤੇ ਚਾਚਾ ਜੀ ਦਾ ਨਾਮ ਬਾਬਾ ਕਿੱਲੀ ਪੀਰ ਜੀ ਦਾ ਨਾਮ ਆ ਰਿਹਾ। ਮੈਂ ਕਿਹਾ ਜੀ ਹੁਣ ਤੇ ਸਾਰੀਆਂ ਮਹਾਂਪੁਰਸ਼ਾਂ ਜਥੇਬੰਦੀਆਂ ਨੂੰ, ਸੰਤ ਸਮੂਹ ਨੂੰ ਪਤਾ ਹੀ ਹੈ ਕਿ ਬਹੁਤ ਉਹ ਤੇ ਪਹਿਲਾਂ ਚੜ੍ਹਾਈ ਕਰ ਗਏ ਸੀਗੇ ਬਾਬਾ ਕਿੱਲੀ ਪੀਰ ਜੀ। ਉਹ ਸਿਹਤ ਉਹਨਾਂ ਦੀ ਠੀਕ ਨਹੀਂ ਸੀ, ਸ਼ੂਗਰ ਦੇ ਮਰੀਜ਼ ਸੀ। ਕਾਫੀ ਸਮਾਂ ਉਹਨਾਂ ਨੂੰ ਜਿਹੜਾ ਮੰਜੇ ਤੇ ਪੈ ਕੇ ਉਹਨਾਂ ਦੀ ਬਹੁਤ ਅੰਤਮ ਜਿਹੜਾ ਸੀਗਾ ਸਮਾਂ ਉਹਨਾਂ ਦਾ ਬੜਾ ਕਠਨ ਸੀਗਾ ਤੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਤੇ ਉਹ ਤੇ ਪਹਿਲਾਂ ਹੀ ਚਲੇ ਗਏ ਸੀ, ਤਿੰਨ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਪਰ ਉਹਨਾਂ ਦਾ ਨਾਮ ਹੀ ਕਿੱਲੀ ਪੀਰ ਆ ਤੇ ਇਹਨਾਂ ਦਾ ਨਾਮ ਹੀ ਕਿੱਲੀ ਪੀਰ ਆ, ਨਾਂ ਰਲ ਗਏ ਨੇ। ਤੇ ਸਿੰਘ ਤੇ ਆਪਾਂ ਸਾਰੇ ਇੱਕੋ ਹੀ ਆ, ਸਰੂਪ ਤਾਂ ਇੱਕੋ ਹੀ ਆ, ਬਾਣਾ ਜਿਹਨੇ ਪਾਇਆ ਉਹ ਇੱਕੋ ਹੀ ਸਰੂਪ ਹੈ। ਤਾਂ ਗੁਰੂ ਖਾਲਸਾ ਜੀ ਇੰਨੀਆਂ ਕੁ ਬੇਨਤੀਆਂ ਦਾਸ ਸ਼ੇਰ ਸਿੰਘ ਜੀ ਬਾਬਾ ਜੀ ਦੇ ਵੱਡੇ ਭੁਜੰਗੀ ਬਾਬਾ ਹੀਰਾ ਸਿੰਘ ਜੀ ਦੇ ਬੇਨਤੀ ਪ੍ਰਵਾਨ ਕਰਨੀ। ਗੁਰੂ ਖਾਲਸਾ ਜੀ ਨਾਂ ਰਲਦੇ ਮਿਲਦੇ ਨੇ, ਪਰ ਇਹ ਵੀ ਸਾਡੇ ਨੇ, ਵੀ ਸਾਡੇ ਹੀ ਹੈ ਸਾਰੇ। ਅਸੀਂ ਬਾਣੇ ਵਾਲੇ ਸਿੰਘ, ਸਾਡਾ ਪਰਿਵਾਰ ਹੈ ਜੀ ਇਹ ਸਾਰਾ। ਜੋ ਅੰਮ੍ਰਿਤਧਾਰੀ ਗੁਰਸਿੱਖ ਹੈ ਉਹ ਸਾਡਾ ਹੀ ਪਰਿਵਾਰ ਹੈ। ਗੁਰੂ ਖਾਲਸਾ ਇੱਕ ਪਰਿਵਾਰ ਹੁੰਦਾ ਹੈ। ਪਰ ਬਹੁਤ ਮਾੜਾ ਆ ਹੋਇਆ, ਇਸ ਦਾ ਅਸੀਂ ਵਿਰੋਧ ਕਰਾਂਗੇ ਤੇ ਨਿੰਦਾਂਗੇ ਵੀ ਵੀ ਜੋ ਮਹੱਲਿਆਂ ਦੇ ਵਿੱਚ ਇਹ ਘਟਨਾ ਹੁੰਦੀਆਂ ਨੇ, ਇਹ ਬਹੁਤ ਗਲਤ ਘਟਨਾ ਹੁੰਦੀਆਂ ਨੇ। ਜਿੰਨੇ ਵੀ ਜਥੇਦਾਰ ਸਾਹਿਬਾਨ ਨੇ ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਥੋੜ੍ਹਾ ਸੋਚਣਾ ਤੇ ਸਮਝਣਾ ਚਾਹੀਦਾ ਹੈ ਕਿ ਇਹ ਜੋ ਘਟਨਾ ਹੁੰਦੀਆਂ ਨੇ ਇਹਨਾਂ ਨੂੰ ਰੋਕਿਆ ਜਾਵੇ। ਜਥੇਬੰਦੀਆਂ ਇੱਕ ਹੀ ਹੈ, ਸਾਰਾ ਇੱਕੋ ਹੀ ਹੈਗਾ ਹੈ ਖਾਲਸਾ, ਤੇ ਜੇ ਆਪਸ ਵਿੱਚ ਹੀ ਇੱਦਾਂ ਕਰਨਗੇ ਮਹੱਲੇ ਕਿਹੜਾ ਜਾਵੇਗਾ? ਮਹੱਲੇ ਜਾਣ ਤੋਂ ਤਾਂ ਕਈ ਪਿੱਛੇ ਵੀ ਹਟ ਚੁੱਕੇ ਨੇ, ਪਰ ਹੁਣ ਸਮਝਣ ਦੀ ਲੋੜ ਹੈ ਸਾਰਿਆਂ ਨੂੰ ਕਿ ਸਮਝਣਾ ਚਾਹੀਦਾ ਆ। ਤੇ ਵਾਹਿਗੁਰੂ ਜੀ ਕਾ ਖਾਲਸਾ। ਮੈਂ ਤਾਂ ਦਾਸ ਬੇਨਤੀ ਕਰਾਂਗਾ ਸਾਰੇ ਸਿੰਘਾਂ ਨੂੰ ਵੀ ਗੁਰੂ ਖਾਲਸਾ ਜੀ ਆਪਸ ਵਿੱਚ ਵੈਰ ਵਿਰੋਧ ਛੱਡ ਕੇ ਗੁਰੂ ਦੀ ਮੱਤ ਦੇ ਨਾਲ ਚੱਲਣਾ ਚਾਹੀਦਾ ਸਾਨੂੰ। ਜੋ ਪੰਜਾਂ ਪਿਆਰਿਆਂ ਦਾ ਹੁਕਮ ਹੈ ਸਾਨੂੰ, ਕਲਗੀਧਰ ਪਾਤਸ਼ਾਹ ਦਾ ਹੁਕਮ ਉਹ ਮੰਨਣਾ ਚਾਹੀਦਾ ਹੈ। ਤੇ ਵੰਡ ਛਕੋ, ਇਕੱਠੇ ਰਹੋ, ਤਿਆਰ ਬਰ ਤਿਆਰ ਰਹੋ, ਕਿਸੇ ਚੀਜ਼ਾਂ 'ਚ ਨਾ ਵੜੋ, ਇਹੀ ਬੇਨਤੀ ਹੈ ਜੀ। ਤੇ ਮੈਂ ਖਾਸ ਬੇਨਤੀ ਇਸ ਕਰਕੇ ਵੀਡੀਓ ਪਾ ਰਿਹਾ ਕਿ ਆ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਉੱਤੇ ਆ ਰਿਹਾ ਸੀਗਾ ਵੀ ਬਾਬਾ ਹੀਰਾ ਸਿੰਘ ਜੀ ਦੇ ਬ੍ਰਦਰ ਭਾਈ ਕਿੱਲੀ ਪੀਰ ਜੀ ਦਾ ਅੰਤਮ ਜਿਹੜੀ ਉਹਨਾਂ ਨੂੰ ਗੋਲੀ ਵੱਜ ਚੁੱਕੀ ਹੈ। ਗੁਰੂ ਖਾਲਸਾ ਜੀ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੀ, ਉਹਨਾਂ ਨੂੰ ਬਹੁਤ ਸਮਾਂ ਹੋ ਗਿਆ ਵਾ ਸੰਸਾਰ ਤੋਂ ਗਿਆ ਨੂੰ ਬਾਬਾ ਕਿੱਲੀ ਪੀਰ ਜੀ ਨੂੰ। ਇਹ ਮਿਸ਼ਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਦੇ ਮਹਾਂਪੁਰਸ਼ਾਂ ਦੇ ਸੇਵਾਦਾਰ ਨੇ ਤੇ ਉਹਨਾਂ ਨੂੰ ਗੋਲੀ ਵੱਜੀ ਹੈ ਜੀ। ਗੁਰੂ ਖਾਲਸਾ ਜੀ ਬਹੁਤ ਘਟਨਾ ਮਾੜੀ ਹੋਈ ਹੈ ਜੋ ਨਹੀਂ ਹੋਣੀ ਚਾਹੀਦੀ ਸੀ। ਇੰਨੀਆਂ ਕੁ ਬੇਨਤੀਆਂ ਹੈ। ਦੁੱਖ ਦਾ ਸਮਾਂ ਹੈ, ਬਹੁਤੇ ਤਾਂ ਕੋਈ ਬਚਨ ਨਹੀਂ ਕਰ ਸਕਦੇ, ਇਹੀ ਕਰ ਸਕਦੇ ਹਾਂ ਕਿ ਗੁਰੂ ਖਾਲਸੇ ਨੂੰ ਸੁਮੱਤ ਬਖਸ਼ਣ ਅਕਾਲ ਪੁਰਖ ਪਰਮੇਸ਼ਰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।